ਮੈਂ ਇਹਨਾਂ ਚਾਰ ਏਕੜਾਂ ਦੇ ਵਿੱਚ ਲਗਭਗ ਜੀ ਸੌ ਤੋਂ ਪਲੱਸ ਵਰਾਇਟੀਆਂ ਫਰੂਟਾਂ ਦੀਆਂ ਉਗਾ ਚੁੱਕੇ ਹਾਂ ਜੀ, ਜਿਨ੍ਹਾਂ ਚੋਂ ਕਾਮਯਾਬ ਬਹੁਤ ਘੱਟ ਚੋਂ ਹੋਏ ਆ ਜੀ। ਮੰਨ ਕੇ ਚੱਲੀਏ ਵੀ ਆਪਾਂ ਵੀਹ ਕੁ ਬੂਟੇ ਐਗਜ਼ੋਟਿਕ ਇਹੋ ਜਿਹੇ ਨੇ ਜਿਹੜੇ ਆਪਾਂ ਕਾਮਯਾਬ ਕਰ ਲਏ ਆ ਜੀ। ਅਤੇ ਕੁਛ ਕੁ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਵੀ ਕੋਈ ਆਉਣ ਸਾਰ ਫੇਲ ਹੋ ਗਈ, ਕੋਈ ਇੱਕ ਸਿਆਲ ਕੱਟ ਕੇ ਫੇਲ ਹੋ ਗਈ, ਕੋਈ ਗਰਮੀ 'ਚ ਫੇਲ ਹੋ ਗਈ, ਕਿਉਂਕਿ ਜ਼ਮੀਨ ਕਿਸੇ ਚੀਜ਼ ਨੂੰ ਨਹੀਂ ਨਕਾਰਦੀ। Punjab ਦੀ ਜ਼ਮੀਨ ਦੇ ਵਿੱਚ ਬਜ਼ੁਰਗ ਕਹਿੰਦੇ ਸੀ ਬੰਦਾ ਮਾਰ ਕੇ ਦੱਬ ਦਿਓ ਉਹ ਵੀ ਹਰਾ ਹੋ ਜੂ, ਤਾਂ ਉਹ ਗੱਲ ਹਕੀਕਤ ਆ ਵੀ ਬੰਦਾ ਵੀ ਹਰਾ ਹੋ ਜੂ। ਪਰ ਮੌਸਮ ਦੇ ਵਿੱਚ ਕਈ ਵਾਰ ਕੋਈ ਪਰਟੀਕੂਲਰ ਬੂਟਾ ਸਰਦੀ ਨਹੀਂ ਚੱਲਦਾ, ਕੋਈ ਗਰਮੀ ਨਹੀਂ ਚੱਲਦਾ, ਕੋਈ ਵਿੱਚ ਵਿਚਾਲੇ ਵਾਲਾ ਜਿਹੜਾ ਬਹੁਤ ਜ਼ਿਆਦਾ ਆਪਣਾ ਡਰਾਈ ਮੌਸਮ ਹੁੰਦਾ ਅਪ੍ਰੈਲ ਮਈ ਦੇ ਵਿੱਚ ਜਦੋਂ ਲੋ ਚੱਲਦੀ ਆ ਉਹ ਨਹੀਂ ਚੱਲਦਾ, ਤਾਂ ਉਦੋਂ ਆ ਕੇ ਬੂਟੇ ਮਰ ਜਾਂਦੇ ਆ। ਜਿਹੜੇ ਉਹ ਬੂਟੇ ਮਰਦੇ ਆ ਉਹਨਾਂ ਨੂੰ ਛੱਡ ਕੇ ਸਕਿੱਪ ਕਰਕੇ ਵੀ ਤੀਹ ਚਾਲੀ ਪ੍ਰਕਾਰ ਦੇ ਬੂਟੇ ਇਹੋ ਜਿਹੇ ਖੜ੍ਹੇ ਨੇ ਹਾਲ ਵੀ ਆਪਣੇ ਕੋਲ ਜਿਹੜੇ ਬਹੁਤ ਐਗਜ਼ੋਟਿਕ ਨੇ ਜਾਂ ਜਿਹੜੇ ਆਲੇ ਦੁਆਲੇ ਕਿਤੇ ਬਹੁਤ ਘੱਟ ਨੇ ਜੀ ਦੇਖਣ ਨੂੰ ਮਿਲਦੇ, ਉਹ ਆਪਾਂ ਪੈਦਾ ਕੀਤੇ ਨੇ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਆਪਣਾ ਇੰਟਰੋ ਦਿਓ ਅੱਜ ਦੀ ਕਹਾਣੀ।
ਮੇਰਾ ਨਾਂ ਗੁਰਸਿਮਰਨ ਸਿੰਘ ਆ ਜੀ, ਮੇਰਾ ਪਿੰਡ ਦਾ ਨਾਂ ਹਥੋਆ ਜੀ ਅਤੇ ਡਿਸਟ੍ਰਿਕਟ ਸਾਡਾ ਮਲੇਰਕੋਟਲਾ ਜੀ। ਮਲੇਰਕੋਟਲੇ ਡਿਸਟ੍ਰਿਕਟ, ਮਲੇਰਕੋਟਲੇ ਸ਼ਹਿਰ ਤੋਂ ਸਾਡਾ ਪਿੰਡ ਆ ਜੀ ਜਿਹੜਾ ਉਹ ਤਿੰਨ ਕਿਲੋਮੀਟਰ 'ਤੇ ਆ ਜੀ। ਅਤੇ ਇੱਥੇ ਮੇਰਾ ਫਾਰਮ ਆ ਜੀ, ਇੱਥੇ ਮੇਰੀ ਨਰਸਰੀ ਆ। ਅਤੇ ਨਰਸਰੀ ਦੇ ਵਿੱਚ ਮੈਂ ਛੋਟਾ ਜਿਹਾ ਕੰਮ ਕਰਦਾ ਜੀ, ਇੱਕ ਲੌਂਗਨ ਦਾ, ਇੱਕ Avocado ਦਾ ਅਤੇ ਕੁਛ ਕੁ ਐਗਜ਼ੋਟਿਕ ਫਰੂਟ ਨੇ, ਜਿਵੇਂ ਬਹੁਤ ਵੱਡੀ ਜਾਮਣ ਆਈ ਹੈ ਜੀ ਉਹਦਾ, ਅਤੇ ਆਪਣਾ ਮੈਕਡਮੀਆ ਨਟ ਹੋ ਗਿਆ ਜੀ। ਬਸ ਇਹ ਬੂਟੇ ਰੱਖਦਾ, ਜਿਹੜੇ ਬਾਕੀ ਫਰੂਟ ਨੇ ਉਹ ਆਪਾਂ ਅੱਡ ਅੱਡ ਨਰਸਰੀਆਂ ਤੋਂ ਪ੍ਰੋਕਿਉਰ ਕਰ ਲੈਂਦੇ ਹਾਂ ਜੀ। ਉਹ ਲਵਾਉਂਦੇ ਵੀ ਹਾਂ, ਬਾਗ ਵੀ ਲਵਾਉਂਦੇ ਹਾਂ ਜੀ, ਅਤੇ ਆਪਾਂ ਬਾਗ ਠੇਕੇ 'ਤੇ ਵੀ ਲੈਂਦੇ ਹਾਂ ਜੀ। ਅਤੇ ਨਾਲ ਦੀ ਨਾਲ ਜੀ ਆਪਾਂ ਜਿਹੜਾ Punjab ਦੇ ਵਿੱਚ ਇੱਕ ਨਵਾਂ ਕੰਮ ਸ਼ੁਰੂ ਕੀਤਾ ਜੀ ਜਿਹੜਾ ਉਹ Avocado ਦੀ ਫਾਰਮਿੰਗ ਸੀ। ਤੁਸੀਂ ਆਹ ਹੁਣ ਦੇਖ ਸਕਦੇ ਹੋ ਜੀ ਕਿੱਡਾ ਕੁ ਫਰੂਟ ਆਪਣੇ ਲੱਗ ਚੁੱਕਿਆ ਜੀ। ਇਹਦਾ ਤਕਰੀਬਨ ਵਜ਼ਨ ਹੁਣ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਦਾ ਹੋ ਹੋਊਗਾ ਜੀ। ਇਹ ਜਿਹੜੀ ਵਰਾਇਟੀ ਆ ਜੀ, ਇਹ ਸੀਡ ਗਰੋਨ ਵਰਾਇਟੀ ਆ, ਆਪਣੇ ਆਪ ਸੀਡ ਤੋਂ ਤਿਆਰ ਹੋ ਗਿਆ। ਜਿਹੋ ਜਿਹੀ ਕੁਆਲਿਟੀ ਇਹਦੀ ਹੋਊਗੀ ਜੀ ਉਹ ਹੁਣ ਪਰਮਾਤਮਾ ਜਾਣਦਾ ਕਿੰਨਾ ਇਹਦੇ 'ਚ ਤੇਲ ਕੰਟੈਂਟ ਹੋਊਗਾ, ਕਿੰਨਾ ਸਾਰਾ ਕੁਛ ਹੋਊਗਾ। ਉਹ ਆਪਾਂ ਹੁਣ ਅੱਗੇ ਯੂਨੀਵਰਸਿਟੀ ਤੋਂ ਟੈਸਟ ਕਰਾ ਕੇ ਇਹਨੂੰ ਆਪਾਂ ਦੇਖਾਂਗੇ। ਅਤੇ ਜਿਹੜਾ ਆਪਾਂ ਫਾਰਮਿੰਗ ਦੀ ਦੀ ਗੱਲ ਕਰ ਰਹੇ ਹਾਂ ਜੀ, ਜਿਹੜੀ ਆਪਾਂ Punjab ਦੇ ਵਿੱਚ ਇਹਦੀ ਫਾਰਮਿੰਗ ਪ੍ਰਮੋਟ ਕਰ ਰਹੇ ਹਾਂ, ਉਹਦੇ ਵਿੱਚ ਆਪਾਂ ਕੀ ਕਰ ਰਹੇ ਹਾਂ ਜੀ, ਆਪਾਂ ਇਹਦੇ ਬਾਗ ਲਵਾਉਣਾ ਚਾਹੁੰਦੇ ਹਾਂ ਜੀ, ਲਵਾ ਰਹੇ ਹਾਂ। ਅਤੇ ਜਿਹੜੇ ਦੋਸਤ ਲਾਉਣਾ ਚਾਹੁੰਦੇ ਆ ਉਹਨਾਂ ਲਈ ਆਪਾਂ ਬੂਟੇ ਪ੍ਰੋਵਾਈਡ ਕਰਦੇ ਹਾਂ। ਜੇ ਕੋਈ ਤਿੰਨ ਸੌ ਬੂਟੇ ਤੋਂ ਉੱਤੇ ਜ਼ਿਆਦਾ ਲਵਾਉਣਾ ਚਾਹੁੰਦਾ ਤਾਂ ਉਹਦੇ ਖੇਤ ਦੇ ਵਿੱਚ ਜਾ ਕੇ ਮਾਰਕਿੰਗ ਕਰਨਾ, ਪਿੱਟ ਡਿਗਿੰਗ ਕਰਨਾ, ਬੂਟਾ ਲਾਉਣਾ, ਉਹ ਸਾਰਾ ਕੁਛ ਕੰਮ ਕਰਦੇ ਹਾਂ ਜੀ। ਜੇ ਕੋਈ ਵੀਹ ਪੰਜਾਹ ਬੂਟੇ ਲੈਣਾ ਚਾਹੁੰਦਾ ਉਹਨੂੰ ਬੂਟੇ ਪ੍ਰੋਵਾਈਡ ਕਰਦੇ ਹਾਂ, ਜਾਂ ਸੌ ਦੋ ਸੌ ਲੈਣਾ ਚਾਹੁੰਦਾ ਉਹਨੂੰ ਵੀ ਬੂਟੇ ਆਪਾਂ ਪ੍ਰੋਵਾਈਡ ਕਰਾਉਂਦੇ ਹਾਂ। ਜਿਹੜੀਆਂ ਵਰਾਇਟੀਆਂ Punjab ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੀਆਂ ਨੇ ਅਤੇ ਹੋ ਰਹੀਆਂ ਨੇ ਉਹ ਵਰਾਇਟੀਆਂ, ਅਤੇ ਜਿਹੜੀਆਂ ਕੈਲੀਫੋਰਨੀਆ ਦੀਆਂ ਯੂਨੀਵਰਸਿਟੀਆਂ ਆਪਾਂ ਨੂੰ ਰੈਕਮੈਂਡ ਕਰਦੀਆਂ ਨੇ ਕਿ ਇਸ ਮੌਸਮ ਦੇ ਵਿੱਚ ਜੋ ਵੈਦਰ ਕੰਡੀਸ਼ਨਸ ਆਪਣੇ ਨੇ ਉਹ ਜਿਹੜੀਆਂ ਵਰਾਇਟੀਆਂ ਹੋਣਗੀਆਂ ਜੀ ਉਹ ਆਪਾਂ Punjab ਦੇ ਵਿੱਚ ਲਿਆ ਕੇ ਸੇਲ ਕਰ ਰਹੇ ਹਾਂ ਅਤੇ ਉਹਨਾਂ ਨੂੰ ਆਪਾਂ ਅੱਗੇ ਪ੍ਰਮੋਟ ਕਰ ਰਹੇ ਹਾਂ ਜੀ। ਇਹਦੇ ਵਿੱਚ ਆਪਾਂ ਜੇ ਕੋਈ ਪੰਜ ਪੰਜਾਹ ਬੂਟਿਆਂ ਤੋਂ ਵੱਧ ਲੈਣਾ ਚਾਹੁੰਦਾ ਜੀ, ਉਹਦੇ ਲਈ ਆਪਾਂ ਬੁਕਿੰਗ ਕਰਦੇ ਹਾਂ, ਕਿਉਂਕਿ ਇੰਨੇ ਬੂਟੇ ਨਹੀਂ ਅਵੇਲੇਬਲ ਹੁੰਦੇ ਵੀ ਆਪਾਂ ਇੱਕੋ ਦਮ ਪ੍ਰੋਵਾਈਡ ਕਰਾ ਦਈਏ। ਅਤੇ ਬਾਕੀ ਫਿਰ ਆਪਾਂ ਸਾਰੀ ਵਿਉਂਤਬੰਦੀ ਲੌਂਗਨ ਦੀ ਵੀ ਆਪਾਂ ਨਾਲ ਦੀ ਨਾਲ ਕਰਵਾ ਰਹੇ ਹਾਂ। ਲੌਂਗਨ ਹਜੇ ਬਹੁਤ ਥੋੜ੍ਹੇ ਰਕਬੇ ਦੇ ਵਿੱਚ ਲਗਵਾ ਰਹੇ ਹਾਂ, ਐਵੋਕਾਡੋ ਦੀ ਪੂਰੀ ਖੇਤੀ ਕਰਵਾ ਰਹੇ ਹਾਂ ਜੀ। ਅਤੇ ਬਾਕੀ ਇਸ ਨੂੰ ਇੱਥੇ ਆਪਾਂ ਪਿਛਲੇ ਸੱਤ ਅੱਠ ਸਾਲ ਤੋਂ ਇਹਦੇ 'ਤੇ ਟਰਾਇਲ ਕਰ ਰਹੇ ਹਾਂ ਵੀ ਕਿਵੇਂ ਕਾਮਯਾਬ ਹੋਊ, ਕੀ ਕੀ ਇਹਦੇ ਲਈ ਰਿਕੁਆਇਰਮੈਂਟਾਂ ਨੇ, ਉਹ ਸਾਰੀਆਂ ਆਪਾਂ ਇੱਥੋਂ ਪੂਰੀਆਂ ਕਰਕੇ ਜੀ ਇੱਥੋਂ ਚੱਲਦੇ ਹਾਂ। ਜਿੰਨਾ ਕੁ ਮੈਨੂੰ ਜਿਹੜੀਆਂ ਜਿਹੜੀਆਂ ਗੱਲਾਂ 'ਚ ਮੈਂ ਫੇਲ ਹੋਇਆ, ਉਹ ਆਪਾਂ ਦੂਸਰਿਆਂ ਨੂੰ ਦੱਸ ਕੇ ਅਵੇਅਰ ਕਰਕੇ ਵੀ ਤੁਸੀਂ ਇਸ ਇਹ ਕੰਮ ਨਹੀਂ ਕਰਨਾ ਤਾਂ ਤੁਸੀਂ ਕਾਮਯਾਬ ਹੋਵੋਗੇ, ਜਾਂ ਇਹ ਕੰਮ ਕਰਨਾ ਤਾਂ ਆਪਣਾ ਸਕਸੈਸ ਰੇਟ ਵਧੂਗਾ। ਉਹ ਸਾਰਾ ਕੁਛ ਆਪਾਂ ਇਸ ਇੱਕ ਮੁਹਿੰਮ ਦੇ ਤਹਿਤ ਇਹ ਕਰ ਰਹੇ ਹਾਂ, ਤਾਂ ਜੋ ਕਣਕ ਝੋਨੇ ਦੇ ਹੇਠੋਂ ਰਕਬਾ ਨਿਕਲ ਕੇ ਕੁਛ ਇਸ ਚੰਗੇ ਫਰੂਟ ਵੱਲ ਆ ਜਾਵੇ। ਕਿਉਂਕਿ ਇਹਦੀ ਜੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਬਹੁਤ ਜ਼ਿਆਦਾ ਹੈ ਜੀ। ਹਰ ਇੱਕ ਮੰਡੀ ਦੇ ਵਿੱਚ ਹੁਣ ਤੁਸੀਂ ਅਵੇਲੇਬਲ ਦੇਖ ਸਕਦੇ ਹੋ, ਚਾਹੇ ਬਰਨਾਲਾ ਹੋ ਗਿਆ, ਚਾਹੇ ਬਠਿੰਡਾ ਹੋ ਗਿਆ ਜੀ, ਚਾਹੇ ਮਲੇਰਕੋਟਲਾ ਮੇਰਾ ਸ਼ਹਿਰ ਹੋ ਗਿਆ, ਚਾਹੇ ਸੰਗਰੂਰ ਹੋ ਗਿਆ, ਚਾਹੇ ਚੰਡੀਗੜ੍ਹ, ਲੁਧਿਆਣਾ, ਜਲੰਧਰ, ਜਿੱਥੇ ਵੀ ਤੁਸੀਂ ਜਾ ਕੇ ਮਾਰਕੀਟ ਦੇ ਵਿੱਚ ਕੋਈ ਵਧੀਆ ਫਰੂਟ ਵਾਲੇ ਨਾਲ ਗੱਲ ਕਰੋਗੇ ਕਿ ਕੀ ਸਾਨੂੰ Avocado ਮਿਲ ਸਕਦਾ, ਉਹ ਕਹੂਗਾ ਹਾਂ ਮਿਲ ਸਕਦਾ, ਜੇ ਅੱਜ ਨਹੀਂ ਤਾਂ ਮੈਂ ਤੁਹਾਨੂੰ ਕੱਲ੍ਹ ਨੂੰ ਪ੍ਰੋਵਾਈਡ ਕਰ ਦੂੰ।
ਹੂੰ
ਅਤੇ ਕੱਲ੍ਹ ਨੂੰ ਇਹਦਾ ਮਤਲਬ ਆ ਬਹੁਤ ਨੇੜੇ ਤੇੜੇ ਹੀ ਪਿਆ ਨਾ ਜੀ, ਉਹ ਤੁਹਾਨੂੰ ਕੱਲ੍ਹ ਨੂੰ ਲਿਆ ਕੇ ਦੇ ਦੂਗਾ ਜੀ, ਤਾਂ ਉਹ ਪ੍ਰੋਵਾਈਡ ਹੋ ਰਿਹਾ।
ਹੂੰ ਹੂੰ ਹੂੰ
ਅਤੇ ਜੇ ਇੰਨਾ ਬਲਕ ਦੇ ਵਿੱਚ ਆ ਰਿਹਾ, ਟਨਾਂ ਦੇ ਹਿਸਾਬ ਨਾਲ ਆਪਾਂ ਇੰਪੋਰਟ ਕਰਵਾ ਰਹੇ ਹਾਂ ਜੀ, ਕਿਉਂ ਨਾ ਆਪਾਂ ਇਸ ਵੱਲ ਇਨੀਸ਼ੀਏਟਿਵ ਲੈ ਕੇ ਇਹਨੂੰ ਆਪਣੀ ਧਰਤੀ 'ਤੇ ਪੈਦਾ ਕਰੀਏ।
ਹੂੰ
ਜੇ ਟਨਾਂ ਦੇ ਹਿਸਾਬ ਨਾਲ ਕੋਈ ਚੀਜ਼ ਮੀਟ੍ਰਿਕ ਟਨ, ਇੰਨੇ ਹਜ਼ਾਰ ਮੀਟ੍ਰਿਕ ਟਨ ਆ ਰਿਹਾ ਜੀ, ਉਹ ਜੇ Punjab ਦੇ ਵਿੱਚ ਆ ਕੇ ਡੰਪ ਹੋ ਰਿਹਾ ਤਾਂ ਜਾਂ ਹਿੰਦੁਸਤਾਨ 'ਚ ਡੰਪ ਹੋ ਰਿਹਾ, ਕੀ ਆਪਾਂ ਇਹ ਨਹੀਂ ਪੈਦਾ ਕਰ ਸਕਦੇ?
ਹੂੰ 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 ਬਿਲਕੁਲ।
ਆਪਾਂ ਝੋਨੇ ਦੇ ਕਣਕ ਦੇ ਅੰਬਾਰ ਲਾਤੇ ਆ ਜੀ, ਵੀ ਹਰ ਸਾਲ ਆਪਾਂ ਕੁਛ ਨਾ ਕੁਛ ਰਕਬਾ ਨਰਮੇ ਥੱਲੋਂ ਕੱਢ ਕੇ ਜਾਂ ਹੋਰ ਫਸਲਾਂ ਥੱਲੋਂ ਕੱਢ ਕੇ ਝੋਨੇ ਥੱਲੇ ਦੇ ਰਹੇ ਹਾਂ।
ਹੂੰ ਹੂੰ
ਕਿ ਥੋੜ੍ਹਾ ਜਿਹਾ ਰਕਬਾ ਜਿਹੜੇ ਐਨ ਆਰ ਆਈ ਵੀਰ ਨੇ ਜਾਂ ਜਿਹੜੇ ਜੋਬ ਦੇ ਵਿੱਚ ਲੱਗੇ ਹੋਏ ਵੀਰ ਨੇ, ਕਿ ਉਹ ਇਸ ਨੂੰ ਕਰ ਨਹੀਂ ਸਕਦੇ?
ਹੂੰ
ਕਰ ਸਕਦੇ ਆ ਜੀ।
ਹੂੰ ਹੂੰ
ਇਨਵੈਸਟਮੈਂਟ ਜ਼ਰੂਰ ਮੈਂ ਮੰਨਦਾ ਕਿ ਬਹੁਤ ਜ਼ਿਆਦਾ ਹੈ ਜੀ, ਪਰ ਜਦੋਂ ਆਪਾਂ ਕਿਸੇ ਵਧੀਆ ਚੀਜ਼ ਨੂੰ ਕਰਨਾ ਹੁੰਦਾ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਸ਼ੁਰੂ ਕਰਨਾ ਹੁੰਦਾ, ਅਤੇ ਲਾਹਾ ਵੀ ਉਹੀ ਲੈਂਦੇ ਜਿਹੜਾ ਪਹਿਲਾਂ ਸ਼ੁਰੂ ਕਰਦੇ ਨੇ ਜੀ।
ਹੂੰ ਹੂੰ
ਉਹੀ ਕੰਮ ਆ ਜੀ ਵੀ ਆਪਾਂ ਇਹਨੂੰ ਪੈਦਾ ਕਰੀਏ Punjab ਦੇ ਵਿੱਚ, ਚਾਹੇ ਲੌਂਗਨ ਆ ਚਾਹੇ Avocado ਆ। ਲੌਂਗਨ ਦੇ ਵੀ ਤੁਹਾਨੂੰ ਬੂਟੇ ਦਿਖਾਉਣਾ, ਫਰੂਟਿੰਗ ਉਹਨਾਂ 'ਤੇ ਲੱਗੀ ਹੋਈ ਦਿਖਾਉਣਾ, ਜਿਹੜੇ ਆਪਣੇ ਕਿੰਨਾ ਟੇਸਟ ਆ, ਕੀ ਰੰਗ ਆ, ਉਹ ਵੀ ਸਾਰਾ ਆਪਾਂ ਦੇਖਦੇ ਹਾਂ ਜੀ।
ਹੂੰ
ਅਤੇ ਇਹਦਾ ਵੀ ਹੁਣ ਤੁਸੀਂ ਦੇਖ ਸਕਦੇ ਹੋ, ਇਹਦੇ 'ਤੇ ਤਕਰੀਬਨ ਡੇਢ ਦੋ ਸੌ ਦਾਣਾ ਸੀ ਜੀ। ਕੁਛ ਦਾਣਾ ਤੋੜ ਕੇ ਖਾ ਲਿਆ, ਕੁਛ ਵੇਚਿਆ ਗਿਆ, ਕੁਛ ਵੰਡਿਆ ਗਿਆ ਜੀ, ਕੁਛ ਹੁਣ ਲੱਗਿਆ ਹੋਇਆ ਜਿਹੜੇ ਨੂੰ ਮੈਂ ਸੇਵ ਕਰਕੇ ਰੱਖ ਰਿਹਾ ਜੀ।
ਹੂੰ ਹੂੰ
ਉਹ ਸੇਵ ਕਰਨ ਦਾ ਕਾਰਨ ਕੀ ਆ ਵੀ ਇਹਨਾਂ ਦੀ ਆਪਾਂ ਨਿਊਟ੍ਰੀਸ਼ਨ ਵੈਲਿਊ ਚੈੱਕ ਕਰਨੀ ਆ।
ਹੂੰ
ਉਹ ਸੈਪਟੰਬਰ ਆਪਣਾ ਨਵੰਬਰ ਦੇ ਵਿੱਚ ਜਾ ਕੇ ਇਹਨੂੰ ਤੋੜਾਂਗੇ, ਜਦੋਂ ਪੂਰਾ ਤਿਆਰ ਹੋ ਜਾਊਗਾ ਜੀ, ਫਿਰ ਇਹਦਾ ਪੂਰਾ ਵਜ਼ਨ ਕਰਾਂਗੇ, ਪੂਰਾ ਇਹਦਾ ਇਹਦਾ ਪਿਊਰੀ ਕਿੰਨੀ ਆ ਜੀ, ਇਹ 'ਚ ਪਲਪ ਕਿੰਨੀ ਆ ਜੀ, ਇਹ 'ਚ ਆਇਲ ਕੰਟੈਂਟ ਕਿੰਨਾ, ਕਿਹੜੀ ਨਿਊਟ੍ਰੀਸ਼ਨ ਵੈਲਿਊ ਆ, ਸਾਰੀ ਉਹ ਇਹਦੀ ਕਰਵਾਵਾਂਗੇ।
ਹੂੰ
ਜਿਹੜੀਆਂ ਵੈਰਾਈਟੀਆਂ ਆਪਾਂ ਹੁਣ Punjab ਦੇ ਵਿੱਚ ਲਾਉਣ ਲਈ ਦੇ ਰਹੇ ਹਾਂ, ਉਹਨਾਂ ਦਾ ਸਾਰਾ ਕੱਚਾ ਚਿੱਠਾ ਆਪਣੇ ਕੋਲ ਹੈ ਜੀ, ਵੀ ਉਹਦਾ ਸਾਈਜ਼ ਕਿੱਡਾ ਹੋਊਗਾ, ਉਹਦਾ ਟੇਸਟ ਕਿਹੋ ਜਿਹਾ ਹੋਊਗਾ, ਉਹਦਾ ਟੈਕਸਚਰ ਕਿਹੋ ਜਿਹਾ ਹੋਊਗਾ, ਉਹ ਕਿੰਨੇ ਵਜ਼ਨ ਦਾ ਹੋਊਗਾ, ਸਾਰਾ ਕੁਝ ਉਹ ਆਪਾਂ ਨੂੰ ਪਤਾ। ਤੇ ਜਿੰਨਾ ਚਿਰ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਤਾਂ ਆਪਾਂ ਤੁੱਕੇ ਲਾਉਂਦੇ ਹਾਂ, ਤੁੱਕਿਆਂ 'ਚ ਆਪਾਂ ਕਾਮਯਾਬ ਨਹੀਂ ਹੋ ਸਕਦੇ। ਜਦੋਂ ਆਪਾਂ ਨੂੰ ਸਾਰਾ ਕੁਝ ਪਤਾ ਵੀ ਇਹ ਪ੍ਰੋਪਰਲੀ ਹੋਊਗਾ, ਇਹ ਚੀਜ਼ ਆ, ਤਾਂ ਆਪਾਂ ਕਾਮਯਾਬ ਹੋ ਸਕਦੇ ਹਾਂ। ਤਾਂ ਉਹ ਚੀਜ਼ਾਂ ਸਾਰੀਆਂ ਆਪਾਂ ਲਿਆ ਕੇ ਇੱਥੇ ਕਾਮਯਾਬੀ ਵੱਲ ਵਧ ਰਹੇ ਹਾਂ। ਕੋਈ ਦੋਸਤ ਲਾ ਚੁੱਕੇ ਨੇ ਜੀ, ਕੁਝ ਲਾਉਣ ਵਾਲੇ ਨੇ, ਕੁਝ ਹੁਣ ਅੱਗੇ ਬੁਕਿੰਗਸ ਚੱਲ ਰਹੀਆਂ ਨੇ, ਉਹ ਸਾਰਾ ਕੁਝ ਆਪਾਂ ਇਹਦੇ ਆਧਾਰਿਤ ਕਰ ਰਹੇ ਹਾਂ।
ਤੇ ਕਿੰਨਾ ਸਫ਼ਰ, ਕਿੰਨੇ ਸਾਲ ਦਾ ਸਫ਼ਰ ਹੈ ਤੇ ਕਿੰਨੇ ਰਕਬੇ 'ਚ ਸੀਗਾ, ਇਹ ਵੀ ਦੱਸੋ।
ਇਹ ਤਕਰੀਬਨ ਮੇਰਾ ਜੀ ਦਸ ਸਾਲ ਦਾ ਸਫ਼ਰ ਹੈ ਜੀ Avocado ਤੇ। ਬਾਕੀ ਫਰੂਟ ਪਲਾਂਟ ਮੈਂ ਪਹਿਲਾਂ ਵੀ ਇੱਥੇ ਨਿੰਬੂ ਸੀ, ਅਮਰੂਦ ਸੀ, ਉਹ ਸਾਰੇ ਹੁਣ ਪੱਟ ਕੇ ਉਹਨਾਂ ਦੀ ਜਗ੍ਹਾ ਤੇ Avocado ਲਾ ਰਹੇ ਹਾਂ ਜੀ। ਇਹ ਤਕਰੀਬਨ ਦਸ ਬਾਰਾਂ ਸਾਲ ਦੀ ਜਰਨੀ ਹੈ ਜੀ ਮੇਰੀ, ਜਦੋਂ ਤੋਂ ਮੇਰੇ ਕੋਲ ਬੂਟੇ ਆਉਣੇ ਸ਼ੁਰੂ ਹੋ ਗਏ। ਉਹਨਾਂ ਨੂੰ ਕਾਮਯਾਬ ਹੋਣ 'ਚ ਥੋੜ੍ਹਾ ਟਾਈਮ ਲੱਗ ਗਿਆ, ਕੁਛ ਮੇਰੀਆਂ ਗਲਤੀਆਂ, ਕੁਛ ਰਾਹ ਦੇ ਵਿੱਚ ਸੁੱਕ ਜਾਣਾ ਬੂਟਿਆਂ ਦਾ, ਖਰਾਬ ਹੋ ਜਾਣਾ, ਉਹ ਉਹ ਕਰਕੇ ਇਹ ਥੋੜ੍ਹਾ ਜਿਹਾ ਲੇਟ ਹੋ ਗਏ ਜੀ। ਅਤੇ ਹੁਣ ਆਪਾਂ ਫਰੂਟ ਪਿਛਲੇ ਤਿੰਨ ਸਾਲ ਤੋਂ ਹਾਰਵੈਸਟ ਕਰ ਰਹੇ ਹਾਂ ਜੀ। ਉਹ ਹੁਣ ਆਪਾਂ ਉਹ ਸਾਰੇ ਦਾ ਜਿਹੜਾ ਤਜਰਬਾ ਉਹਨੂੰ ਅੱਗੇ ਆਪਾਂ ਫਾਰਵਰਡ ਕਰ ਰਹੇ ਹਾਂ ਜੀ। ਹੁਣ ਸਾਰਿਆਂ ਲਈ ਹੈ ਜੀ ਉਹ, ਜੋ ਮੈਂ ਗਲਤੀਆਂ ਕੀਤੀਆਂ ਉਹਨਾਂ ਤੋਂ ਜੋ ਮੈਂ ਸਿੱਖਿਆ ਉਹ ਅੱਗੇ ਆਪਾਂ ਹੁਣ ਵੰਡ ਰਹੇ ਹਾਂ ਜੀ, ਵੀ ਕੋਈ ਹੋਰ ਨਾ ਗਲਤੀ ਕਰੇ, ਜੋ ਚੀਜ਼ ਲਾਉਣੀ ਆ ਸਹੀ ਲਾਵੇ, ਔਥੈਂਟਿਕ ਤਰੀਕੇ ਨਾਲ ਲਾਵੇ ਅਤੇ ਕਾਮਯਾਬ ਹੋਵੇ।
ਤੇ ਜਦੋਂ ਸ਼ੁਰੂ ਕੀਤਾ ਸੀ ਕਿ ਲੋਕੀ ਮਜ਼ਾਕ ਜਾਂ ਮਤਲਬ ਲੋਕਾਂ ਨੇ ਕੀ ਸੋਚਿਆ, ਕੀ ਕਿਹਾ?
ਜਦੋਂ ਜੀ ਮੈਂ ਇੱਥੇ ਸ਼ੁਰੂ ਕੀਤੇ ਜੀ, ਮੈਂ ਆਰਗੈਨਿਕ ਖੇਤੀ ਤੇ ਹਾਰਟੀਕਲਚਰ ਦਾ ਕੰਮ ਇਕੱਠੇ ਨੇ ਸਟਾਰਟ ਕੀਤਾ ਸੀ, ਦੋਨੇ ਕੰਮ ਇਕੱਠੇ ਸਟਾਰਟ ਕੀਤੇ ਸੀ। ਉਹ ਇਕੱਠੇ ਸਟਾਰਟ ਕਰਨ ਕਰਕੇ ਕੁਛ ਕੱਖ ਜ਼ਿਆਦੇ ਹੋ ਜਾਣੇ ਜੀ, ਕੁਛ ਅਤੇ ਫਸਲ ਦਾ ਝਾੜ ਘੱਟ ਜਾਣਾ, ਕੁਛ ਮੈਂ ਸੋਨਾ ਮੋਤੀ ਵੱਲ ਗਿਆ ਤਾਂ ਉਦੋਂ ਉਹ ਫਿਰ ਉਹ ਲੋਕਾਂ ਨੇ ਹੱਸਣ ਲੱਗ ਜਾਣਾ ਵੀ ਯਾਰ ਤੁਹਾਡੇ ਕੁਛ ਨਹੀਂ ਹੋਣਾ, ਕੀ ਕਰੀ ਜਾਂਦੇ ਹੋ ਤੁਸੀਂ, ਕਿਉਂ ਕਮਲ ਕੁੱਟਦੇ ਹੋ, ਇੰਨੀ ਵਧੀਆ ਫਸਲ ਹੁੰਦੀ ਸੀ, ਪਿੰਡ ਦੀ ਨਿਆਈ ਆ ਜੀ ਇਹ। ਅਗਲੇ ਨੇ ਕਹਿਣਾ ਵੀ ਨਿਆਈ ਵਾਲੀ ਜ਼ਮੀਨ ਆ ਯਾਰ, ਐਡੀ ਤਕੜੀ ਝੋਟੇ ਦਾ ਸਿਰ ਜ਼ਮੀਨ ਆ, ਜਿਵੇਂ ਆਪ ਆਮ Punjab 'ਚ ਕਹਿ ਦਿੰਦੇ ਆ ਵੀ ਇੱਥੇ ਤਾਂ ਫਸਲਾਂ ਹੀ ਬਹੁਤ ਹੋਣ, ਤੁਸੀਂ ਤਾਂ ਕੁਛ ਕੱਢਦੇ ਕਰਦੇ ਨਹੀਂ ਜੀ। ਪਰ ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਹਾਂ ਕਰ ਕੀ ਰਹੇ ਹਾਂ। ਅਤੇ ਅੱਜ ਜਿਨ੍ਹਾਂ ਨੂੰ Avocado ਬਾਰੇ ਪਤਾ ਜਾਂ ਲੌਂਗਨ ਬਾਰੇ ਪਤਾ ਲੱਗ ਗਿਆ, ਜਾਂ ਜਿਹੜੇ ਮਾਰਕੀਟ 'ਚ ਮਾੜਾ ਜਿਹਾ ਘੁੰਮਦੇ ਨੇ ਬੱਚੇ ਜਿਨ੍ਹਾਂ ਦੇ ਬਾਹਰ ਚਲੇ ਗਏ, ਉਹਨਾਂ ਨੂੰ ਪਤਾ ਲੱਗ ਰਿਹਾ ਵੀ ਆਪਾਂ ਨੇ ਕੀ ਕੀਤਾ ਉਹਨਾਂ ਸਾਲਾਂ 'ਚ, ਅਤੇ ਉਹਨਾਂ ਨੂੰ ਹੁਣ ਪਤਾ ਲੱਗਿਆ ਅਤੇ ਉਹ ਹੁਣ ਐਪਰੀਸ਼ੀਏਟ ਵੀ ਆਪਾਂ ਨੂੰ ਕਰਦੇ ਆ। ਪਹਿਲਾਂ ਤਾਨੇ ਮਿਹਣੇ ਵੀ ਬਹੁਤ ਸੁਣੇ ਜੀ ਵੀ ਕੁਛ ਨਹੀਂ ਹੋਣਾ ਯਾਰ, ਇਹ ਕਿਤੇ ਹੋ ਜਾਊਗਾ ਯਾਰ। ਬਹੁਤ ਇਹੋ ਜਿਹੇ ਬੰਦਿਆਂ ਨੇ ਵੀ ਆਪਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦੇ ਅਹੁਦੇ ਬਹੁਤ ਵੱਡੇ ਨੇ ਅਤੇ ਜਿਨ੍ਹਾਂ ਤੋਂ ਆਪਾਂ ਨੂੰ ਆਸਾਂ ਬਹੁਤ ਹੁੰਦੀਆਂ ਨੇ ਜੀ ਵੀ ਇਹ ਸ਼ਾਇਦ ਮੇਰੀ ਮਦਦ ਕਰ ਸਕੇ। ਜਦੋਂ ਮੈਨੂੰ ਬੂਟਿਆਂ ਦੀ ਨਰਸਰੀ ਦੀ ਜ਼ਰੂਰਤ ਸੀ ਵੀ ਇਹਦੇ ਜਿਹੜੀ ਵੈਰਾਈਟੀ 'ਤੇ ਆਪਾਂ ਕੰਮ ਕਰਨਾ ਚਾਹੁੰਦੇ ਹਾਂ ਉਹ ਮਿਲ ਜਾਵੇ, ਤਾਂ ਜਦੋਂ ਮੈਂ ਉਹ ਕਿਸੇ ਬੰਦੇ ਨੂੰ ਕਿਹਾ ਤਾਂ ਉਹ ਬੜਾ ਰੂਡਲੀ ਬਿਹੇਵ ਕੀਤਾ ਵੀ ਤੁਸੀਂ ਇਹ ਪੈਦਾ ਕਿਵੇਂ ਕਰ ਲਓਗੇ, ਤੁਸੀਂ ਵੇਚ ਕਿਵੇਂ ਲਓਗੇ। ਅਤੇ ਉਹ ਗੱਲਾਂ ਨੇ ਪਹਿਲਾਂ ਮੋਰਲ ਡਾਊਨ ਵੀ ਕੀਤਾ ਜੀ ਵੀ ਨਹੀਂ ਯਾਰ ਛੱਡ ਖਹਿੜਾ ਕੋਈ ਨਾ, ਜਿੰਨੇ ਕੁ ਜਿਵੇਂ ਵੀ ਹੁੰਦੇ ਆ। ਤਾਂ ਫਿਰ ਜਦੋਂ ਆਪਣੇ ਕੋਲ ਫਰੂਟ ਆ ਜਾਂਦਾ, ਜਦ ਤੁਹਾਡੀ ਮਿਹਨਤ ਨੂੰ ਫਲ ਲੱਗ ਜਾਂਦਾ, ਫਿਰ ਤੁਸੀਂ ਇੱਕਦਮ ਉੱਠਦੇ ਹੋ। ਫਿਰ ਮੈਂ ਦੁਬਾਰਾ ਉੱਠਿਆ ਜਦੋਂ ਮੇਰੇ ਕੋਲ ਪਹਿਲਾ ਫਲ ਲੱਗਿਆ, ਦੋ ਹਜ਼ਾਰ ਇੱਕੀ ਬਾਈ ਦੀ ਗੱਲ ਆ ਜੀ। ਤਾਂ ਉਦੋਂ ਬਾਅਦ ਫਿਰ ਮੈਂ ਆਲਾ ਦੁਆਲਾ ਦੇਖਣਾ ਸ਼ੁਰੂ ਕੀਤਾ ਦੁਬਾਰਾ ਜੀ, ਵੀ ਹੁਣ ਆਪਾਂ ਇਹਦੀ ਵੈਰਾਈਟੀ 'ਤੇ ਕੰਮ ਕਰਨਾ। ਫਿਰ ਮੈਂ ਉਹ ਤਿੰਨ ਚਾਰ ਸਾਲ ਪਿਛਲੇ ਇਸੇ 'ਤੇ ਭਾਲ 'ਤੇ ਵੀ ਬੂਟੇ ਕਿੱਥੋਂ ਮਿਲਣਗੇ, ਸਹੀ ਸੋਰਸ ਕੀ ਹੋਊਗਾ, ਤਾਂ ਉਹ ਬਹੁਤ ਡੀਪਲੀ ਗਿਆ ਜੀ, ਬਹੁਤ ਗਰਾਊਂਡ 'ਤੇ ਬਹੁਤ ਫਿਰਿਆ ਜੀ, ਚਾਹੇ ਕੇਰਲਾ, ਕਰਨਾਟਕਾ ਜੀ, ਆਂਧਰਾ, ਜਿੱਥੇ ਵੀ ਮੈਨੂੰ ਜਾਣਾ ਪਿਆ ਮੈਂ ਇਹਦੇ ਪਿੱਛੇ ਗਿਆ ਜੀ। ਅਤੇ ਜਿੱਥੇ ਉਹ ਮੈਨੂੰ ਸੋਰਸ ਸਭ ਤੋਂ ਵਧੀਆ ਲੱਗਿਆ, ਉਹਨਾਂ ਤੋਂ ਹੁਣ ਆਪਾਂ ਬੂਟੇ ਲੈ ਕੇ ਆ ਰਹੇ ਹਾਂ ਜੀ ਅਤੇ ਉਹੀ ਬੂਟੇ ਆਪਾਂ Punjab ਦੇ ਵਿੱਚ ਲਵਾ ਰਹੇ ਹਾਂ ਇੱਥੇ।
ਤੇ ਤੁਸੀਂ ਬਾਹਰ ਨਹੀਂ ਗਏ?
ਤੇ ਬਾਈ ਜੀ, ਜਿਸ ਦਿਨ ਬਾਹਰ ਚਲਿਆ ਗਿਆ ਕਿਸੇ ਨੇ ਆਉਣ ਨਹੀਂ ਦੇਣਾ ਜੀ, ਤੇ ਇਸ ਕਰਕੇ ਮੈਂ ਬਾਹਰ ਨਹੀਂ ਜਾਂਦਾ ਜੀ। ਤੇ ਮੇਰੇ ਸਾਰੀ ਫੈਮਿਲੀ ਬਾਹਰ ਆ ਜੀ, ਤੇ ਮੈਂ ਚਾਹੁੰਦਾ ਜੀ ਵੀ ਗੇੜਾ ਲਾ ਕੇ ਮੁੜਿਆ ਵਾਂ, ਪਰ ਗੇੜਾ ਲਾਉਣ ਤੋਂ ਬਾਅਦ ਕੋਈ ਆਉਣ ਨਾ ਦੇਵੇ ਤਾਂ ਫਿਰ ਦਿੱਕਤ ਹੋ ਜਾਂਦੀ ਹੈ, ਇਸ ਲਈ ਮੈਂ ਹਜੇ ਜਾਂਦਾ ਨਹੀਂ ਜੀ ਉਹਨਾਂ ਕੋਲ।
ਤੁਸੀਂ ਇੱਥੇ ਰਹੇ, ਤੁਸੀਂ ਮਤਲਬ?
ਹਾਂਜੀ, ਮੈਂ ਸਾਰੀਆਂ ਫੈਮਲੀਜ਼ ਦੇ ਵਿੱਚੋਂ ਮੇਰਾ ਛੋਟਾ ਰੀਅਲ ਬ੍ਰਦਰ ਕੈਨੇਡਾ ਦੇ ਵਿੱਚ ਆ ਜੀ, ਤੇ ਮੇਰੀਆਂ ਸਿਸਟਰ ਇਨ ਲਾਜ਼ ਨੇ ਜਿਹੜੇ ਉਹ ਕੈਲੀਫੋਰਨੀਆ ਨੇ, ਮੇਰੀਆਂ ਭੂਆ ਨੇ, ਮੇਰੇ ਚਾਚਾ ਜੀ ਨੇ, ਮੇਰੇ ਤਾਇਆ ਜੀ ਉਹਨਾਂ ਨੇ ਸਾਰੇ ਸ਼ਿਕਾਗੋ ਰਹਿੰਦੇ ਆ ਜੀ। ਬੜੀ ਵੱਡੀ ਫੈਮਿਲੀ ਹੈ ਜੀ। ਮੇਰੇ ਛੇ ਮਾਮੇ ਨੇ ਜੀ, ਉਹ ਤਕਰੀਬਨ ਸਾਰੇ ਬਾਹਰ ਨੇ ਜੀ। ਮੇਰੇ ਮੇਰੇ ਕਜ਼ਨ ਡੈਡੀ ਉਹਨਾਂ ਦੇ ਜੀ, ਤੇ ਮੇਰੀਆਂ ਭੂਆਂ ਦੇ ਬੱਚੇ, ਸਾਰੇ ਪਰਿਵਾਰ। ਜੇ ਓਵਰਆਲ ਗੱਲ ਕਰੀਏ ਤਾਂ ਮੈਂ ਵੀਹ ਪੱਚੀ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਚੋਂ ਮੈਂ ਇਕੱਲਾ ਇੱਧਰ ਹਾਂ, ਤਾਂ ਮੈਂ ਇੱਥੇ ਆਨੰਦ 'ਚ ਹਾਂ ਜੀ। ਤੇ ਉਹ ਸਪੋਰਟਿਵ ਨੇ ਸਾਰੇ, ਜੇ ਕਿਸੇ ਨੂੰ ਵੀ ਅੱਜ ਕੋਈ ਗੱਲ ਕਹਿ ਦੇਵਾਂ ਤਾਂ ਉਹ ਕੋਈ ਮੇਰੀ ਨਕਾਰਦਾ ਨਹੀਂ, ਮੋੜਦਾ ਨਹੀਂ। ਤੇ ਹੁਣ ਉਲਟ ਕੰਮ ਹੋ ਗਿਆ, ਅੱਗੇ ਕਹਿੰਦੇ ਸੀ ਵੀ ਕੈਨੇਡਾ 'ਚ ਆਪਣਾ ਹੈਗਾ ਕੋਈ ਨਾ ਤੈਨੂੰ ਸਾਂਭ ਲੂ, ਹੁਣ ਉਹ ਕਹਿ ਦਿੰਦੇ ਆ ਵੀ Punjab 'ਚ ਹੈਗਾ ਸਾਡਾ, ਉਹ ਤੈਨੂੰ ਸਾਂਭ ਲੂ। ਤੇ ਇਹ ਫਰਕ ਪੈ ਗਿਆ ਜੀ।
ਕੀ ਬਾਤ ਹੈ।
ਹਾਂਜੀ।
ਪਰ ਕੀ ਕਹੋਗੇ ਜਿਹੜੇ ਲੋਕ ਕੁਝ ਵੱਖਰਾ Punjab 'ਚ ਕਰਨਾ ਚਾਹੁੰਦੇ, ਖਾਸ ਕਰ ਨੌਜਵਾਨਾਂ ਨੂੰ, ਇਹ ਜਿੱਦਾਂ ਤੁਸੀਂ ਇਹ ਫਰੂਟਿੰਗ ਦੀ ਗੱਲ ਕਰੀਏ ਜਾਂ ਆਪਾਂ ਬਾਗਬਾਨੀ ਦੀ, ਕਿਸੇ ਚੀਜ਼ ਦੀ ਵੀ ਗੱਲ ਕਰੀਏ, ਕੀ ਮੈਸੇਜ ਦੋਗੇ ਉਹਨਾਂ ਨੂੰ?
ਬਾਈ ਜੀ,
ਹੋ ਸਕਦਾ ਕੰਮ ਨਵਾਂ ਕੋਈ?
ਜਿਹੜੀ ਚੀਜ਼ ਦੇ ਮਗਰ ਤੁਸੀਂ ਪੈਣਾ ਤਾਂ ਹੱਥ ਧੋ ਕੇ ਪਵੋ। ਜਿਵੇਂ ਬਜ਼ੁਰਗ ਕਹਿੰਦੇ ਸੀ ਨਾ, ਮੈਂ ਹੱਥ ਧੋ ਕੇ ਮਗਰ ਪੈ ਗਿਆ, ਤਾਂ ਹੱਥ ਧੋ ਕੇ ਮਗਰ ਪਵੋ ਤੇ ਆਪਦੇ ਵਸੀਲੇ ਹੋਰ ਕਰੋ। ਮੈਂ ਚਾਰ ਸਾਲ ਜੌਬ ਕੀਤੀ ਜੀ, ਸਿਰਫ ਇਸੇ ਕਾਰਨ ਵੀ ਮੈਂ ਇਹਨਾਂ ਦਾ ਖਰਚਾ ਚੱਕ ਸਕਾਂ ਆਪਦੇ ਮੇਰੇ ਪਰਿਵਾਰ ਦਾ। ਮੈਨੂੰ ਮੇਰੇ ਮਾਲਕ ਨੇ ਇੰਨਾ ਕੁ ਦਿੱਤਾ ਵੀ ਮੈਂ ਖਰਚਾ ਚੱਕ ਸਕਦਾ ਸੀ, ਪਰ ਜਿਹੜਾ ਮੇਰਾ ਸ਼ੌਕ ਸੀ ਜਾਂ ਜਿਹੜੀ ਮੇਰੀ ਲੱਤ ਸੀ, ਉਹਦੇ ਲਈ ਮੈਂ ਖਰਚਾ ਨਹੀਂ ਸੀ ਕੱਢ ਸਕਦਾ। ਤਾਂ ਉਹਦੇ ਲਈ ਮੈਂ ਚਾਰ ਸਾਲ ਜੌਬ ਵੀ ਕੀਤੀ ਆ। ਜੌਬ ਵੀ ਮੈਂ ਫੀਲਡ ਜੌਬ ਕੀਤੀ, ਇੰਨੀ ਟਫ ਜੌਬ, ਪਲਾਂਟੇਸ਼ਨ ਦੀ ਜੌਬ ਕੀਤੀ ਵੀ ਮੈਂ ਸਵੇਰੇ ਸੱਤ ਵਜੇ ਚਲੇ ਜਾਂਦਾ ਸੀ, ਰਾਤ ਨੂੰ ਦਸ ਵਜੇ ਵੀ ਘਰੇ ਵੜਦਾ ਸੀ। ਤਾਂ ਦੂਜੇ ਦਿਨ ਵੀ ਇਹੀ ਰੂਟੀਨ ਹੁੰਦੀ ਸੀ ਵੀ ਸਵੇਰੇ ਛੇ ਸੱਤ ਵਜੇ ਨਿਕਲ ਜਾਓ, ਰਾਤ ਨੂੰ ਦਸ ਵਜੇ ਘਰੇ ਵੜੋ। ਉਹ ਕੰਮ ਵੀ ਕੀਤਾ ਤੇ ਉਹ ਸਿਰਫ ਇਸੇ ਲਈ ਵੀ ਇੱਕ ਤਾਂ ਇਨਫੋਰਮੇਸ਼ਨ ਕਲੈਕਟ ਹੁੰਦੀ ਆ, ਤੁਸੀਂ ਕੁਝ ਸਿੱਖੋਗੇ। ਜੇ ਤੁਹਾਨੂੰ ਕੋਈ ਪੈਸੇ ਦੇ ਰਿਹਾ ਤੇ ਕੰਮ ਵੀ ਸਿੱਖ ਰਹੇ ਹੋ, ਇਦੋਂ ਵੱਡਾ ਤਾਂ ਕੋਈ ਹੁਨਰ ਨਹੀਂ। ਨਿਕਲੋ, ਹਰ ਫੀਲਡ ਦੇ ਵਿੱਚ ਕੰਮ ਪਿਆ। Punjab ਦੇ ਵਿੱਚ ਇੰਨਾ ਕੁ ਕੰਮ ਆ ਵੀ ਆਪਾਂ ਸੋਚ ਹੀ ਨਹੀਂ ਸਕਦੇ ਜੀ। ਕਿਉਂ? ਜੇ ਤੁਸੀਂ ਬਾਗਬਾਨੀ ਦੇ ਵਿੱਚ ਚਲੇ ਜਾਓ, ਨਾਸ਼ਪਾਤੀ ਪੰਜ ਪੰਜ ਲੱਖ, ਚਾਰ ਚਾਰ ਲੱਖ ਰੁਪਇਆ ਏਕੜ ਦਾ ਦਿੰਦੀ ਆ ਆਪਾਂ ਨੂੰ, ਢਾਈ ਤਿੰਨ ਲੱਖ ਰੁਪਇਆ ਦਾ, ਚਾਰ ਲੱਖ ਠੇਕੇ ਦਾ। ਉਦੋਂ ਬਾਅਦ ਠੇਕੇਦਾਰ ਵੀ ਕੁਝ ਕਮਾ ਰਿਹਾ ਨਾ ਜੀ, ਤਾਂ ਉਹ ਵੀ ਕਮਾ ਰਿਹਾ ਜੀ। ਤੁਸੀਂ ਕਿਉਂ ਨਹੀਂ ਠੇਕੇਦਾਰ ਬਣਦੇ ਜੀ?
ਤੇ ਤੁਸੀਂ ਕਿਉਂ ਨਹੀਂ ਉਹ ਕੰਮ ਕਰਦੇ ਜਿਹੜੇ ਹਾਈ ਲੈਵਲ ਦੇ ਨੇ? ਮੈਂ ਨਹੀਂ ਕਹਿੰਦਾ ਵੀ ਤੁਸੀਂ ਫਰੂਟ ਦੀ ਰੇਹੜੀ ਲਾ ਲਓ, ਮੈਂ ਨਹੀਂ ਕਹਿੰਦਾ ਵੀ ਤੁਸੀਂ ਬਰਗਰਾਂ ਦੀ ਰੇਹੜੀ ਲਾ ਲਓ, ਯਾਰ ਕੁਛ ਵੱਡਾ ਸੋਚੋ, ਕਿਸੇ ਠੇਕੇਦਾਰ ਨਾਲ ਲੱਗੋ, ਕੰਮ ਸਿੱਖੋ ਠੇਕੇਦਾਰੀ ਦਾ, ਠੇਕੇਦਾਰੀ ਕਰੋ।
ਹੂੰ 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 ਸਹੀ ਗੱਲ ਹੈ।
ਸੜਕਾਂ ਤੁਸੀਂ ਨਹੀਂ ਬਣਾ ਸਕਦੇ ਕਿ ਠੇਕੇਦਾਰ ਨੇ ਹੀ ਸੁੱਖ ਕੇ ਦਿੱਤਾ ਹੋਇਆ ਵੀ ਕੋਈ ਜੰਮ ਕੇ ਠੇਕੇਦਾਰ ਆਇਆ ਸੀ? ਨਹੀਂ ਜੀ, ਜਦੋਂ ਤੁਸੀਂ ਅੱਗੇ ਲਾਈਨ 'ਚ ਜਾਓਗੇ, ਤੁਸੀਂ ਕੰਮ ਸਿੱਖੋਗੇ, ਕੰਮ ਕਰੋਗੇ, ਅਬਜ਼ਰਵ ਕਰਨਾ ਸਿੱਖੋ ਚੀਜ਼ਾਂ ਨੂੰ, ਕੀ ਅਬਜ਼ਰਵ ਕਰਦੇ ਹੋ, ਕੀ ਚੀਜ਼ ਦੀ ਕ- ਕਮੀ ਆ, ਉਹ ਚੀਜ਼ ਨੂੰ ਕਿੱਦਾਂ ਪੂਰਾ ਕਰ ਸਕਦੇ ਹੋ।
ਹੂੰ ਹੂੰ
ਜੋ ਮਰਜ਼ੀ ਪੈਸਾ ਕਮਾ ਲਓ ਜੀ ਤੁਸੀਂ, ਹਰ ਚੀਜ਼ ਦਾ ਮੁੱਲ ਮਿਲਦਾ, ਤੁਸੀਂ ਲੈਣ ਵਾਲੇ ਬਣੋ ਜੀ।
ਹੂੰ ਤੇ ਭਵਿੱਖ ਕੀ ਲੱਗਦਾ ਇਸ ਕੰਮ ਦਾ ਜਿਹੜਾ ਤੁਸੀਂ ਲੱਗੇ, ਕੀ ਸੋਚਦੇ ਹੋ?
ਜਿਹੜਾ ਕੰਮ ਜੀ ਮੈਂ ਕਰਨ ਲੱਗਿਆ, ਮੈਂ ਭਵਿੱਖ ਇਹ ਸੋਚ ਰਿਹਾ ਵੀ ਆਉਣ ਵਾਲੇ ਕੁਛ ਕੁ ਸਾਲਾਂ 'ਚ ਆਪਾਂ ਇੰਨਾ ਕੁ ਬਾਗ ਕਰ ਲਈਏ ਵੀ ਆਪਣੇ Punjab ਦੀ ਜ਼ਰੂਰਤ, ਜੰਮੂ ਕਸ਼ਮੀਰ ਦੀ ਜ਼ਰੂਰਤ, ਨਾਲ ਲੱਗਦੇ ਦਿੱਲੀ ਦੀ, ਹਰਿਆਣੇ ਦੀ, ਰਾਜਸਥਾਨ ਦੀ ਜ਼ਰੂਰਤ ਆਪਾਂ Punjab ਤੋਂ ਪੂਰੀ ਕਰ ਲਈਏ, ਇੰਨਾ ਹੀ ਬਹੁਤ ਆ ਜੀ।
ਹੂੰ ਹੂੰ
ਜੇ ਕੁਛ ਕੁ ਸੈਂਕੜੇ ਏਕੜ, ਪੰਜ ਸੌ ਏਕੜ, ਹਜ਼ਾਰ ਏਕੜ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਣਕ ਝੋਨੇ ਦੇ ਸਰਕਲ 'ਚੋਂ ਅੱਜ ਦੇ ਸਮੇਂ ਦੇ ਵਿੱਚ ਕੱਢ ਕੇ ਉਹਨਾਂ ਨੂੰ ਬਾਗਬਾਨੀ ਵੱਲ ਲੈ ਜਾਂਦਾ, ਮੇਰੇ ਲਈ ਬਹੁਤ ਵੱਡੀ ਗੱਲ ਆ ਜੀ। ਇਹ ਮੇਰੀ ਇੱਥੇ ਜ਼ਿੰਦਗੀ 'ਚ ਆਉਣਾ ਜਿਉਣਾ ਮੇਰਾ ਸਫਲ ਹੋ ਜਾਊਗਾ ਵੀ ਮੈਂ ਇੰਨਾ ਕੁ ਰਕਬਾ ਇੱਕ ਗਲਤ ਸਰਕਲ 'ਚੋਂ ਕੱਢ ਕੇ ਇੱਕ ਸਹੀ ਪਾਸੇ ਲਾਤਾ।
ਹੂੰ ਹੂੰ
ਕਈ ਕਹਿੰਦੇ ਆ ਵੀ ਇਹ ਪਾਣੀ ਬਹੁਤ ਪੀਂਦਾ, ਪਰ ਕਦੇ ਵੀ ਜੇ ਡਿਸਕਸ਼ਨ ਕਰਨੀ ਆਪਾਂ ਬੈਠ ਕੇ ਕਰ ਸਕਦੇ ਹਾਂ ਵੀ ਕਿਹਦੇ ਮੁਕਾਬਲੇ ਕਿੰਨਾ ਪਾਣੀ ਇਹ ਘੱਟ ਖਾਂਦਾ।
ਹੂੰ
ਅਮਰੂਦ ਦੇ ਬਾਗ ਜਿੰਨਾ ਪਾਣੀ ਖਾਂਦਾ ਜੀ, ਬੜੇ ਆਰਾਮ ਨਾਲ ਆਪਾਂ ਇਹਨੂੰ ਲਾ ਕੇ ਤੇ ਪੈਸਾ ਕਮਾ ਸਕਦੇ ਹਾਂ।
ਹੂੰ ਕਮਾਈ ਇਹਨਾਂ ਹੈ।
ਕਮਾਈ ਵੀ ਇੱਕ ਨਵਾਂ ਕੰਮ ਆ ਜੀ, ਨਵਾਂ ਕੰਮ ਕਰ ਸਕਦੇ ਹਾਂ ਜੀ।
ਹੂੰ
ਨਵਾਂ ਕੰਮ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਕਿਉਂਕਿ ਆਪਾਂ ਸਾਰੇ ਆਪਣੇ ਦਾਦੇ ਪੜਦਾਦਿਆਂ ਤੋਂ ਲੈ ਕੇ ਇੱਕੇ ਸੋਚ ਰਿਹਾ ਸੀ ਵੀ ਅਸੀਂ ਬਣੀ ਖੇਤੀ ਲਈ ਆ, ਪਰ ਜਿਹੜੇ ਖੇਤੀ ਚੋਂ ਨਿਕਲ ਕੇ ਕੈਨੇਡਾ 'ਚ ਜਾ ਕੇ ਟਰੱਕ ਚਲਾ ਰਹੇ ਨੇ ਜਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਸੀ ਈ ਓ ਬਣੇ ਬੈਠੇ ਨੇ ਜਾਂ ਬਹੁਤ ਵੱਡੇ ਵਧੀਆ ਡਾਕਟਰ ਬਣੇ ਬੈਠੇ ਨੇ ਜੀ, ਉਹ ਬਹੁਤ ਵਧੀਆ ਕਮਾਈ ਕਰ ਰਹੇ ਨੇ ਔਰ ਬਹੁਤ ਵਧੀਆ ਕਾਮਯਾਬ ਨੇ।
ਹੂੰ ਹੂੰ ਹੂੰ
ਉਹਨਾਂ ਦੀਆਂ ਕਾਮਯਾਬੀ ਦੀਆਂ ਕਹਾਣੀਆਂ ਮੇਰੀ ਕਹਾਣੀ ਨਾਲੋਂ ਤਾਂ ਕਈ ਗੁਣਾ ਵੱਡੀਆਂ ਨੇ ਜੀ।
ਹੂੰ ਹੂੰ
ਪਰ ਗੱਲ ਕੀ ਹੈ ਜੀ ਵੀ ਉਹ ਉਹਨਾਂ ਨੂੰ ਆਪਾਂ ਪਬਲਿਸ਼ ਨਹੀਂ ਕਰਦੇ ਜੀ, ਆਪਾਂ ਹਾਏ ਓਏ ਮਰ ਗਏ ਜੀ, ਹਾਏ ਓਏ ਮਰ ਗਏ ਜੀ, ਤੇ ਇੱਥੇ ਹੀ ਰਹਿੰਦੇ ਹਾਂ।
ਹੂੰ ਚੜ੍ਹਦੀ ਕਲਾ ਵਾਲੀ ਗੱਲ ਹੈ।
ਚੜ੍ਹਦੀ ਕਲਾ ਵਾਲੀ ਗੱਲ ਘਟਾਤੀ ਆ ਜੀ।
ਹੂੰ
ਚੜ੍ਹਦੀ ਕਲਾ 'ਚ ਰਹੋ, ਨਵੇਂ ਕੰਮ ਸਿੱਖੋ, ਜਿੰਨਾ ਮਰਜ਼ੀ ਕਰ ਲਓ।
ਹੂੰ
ਐਡੀ ਵੱਡੀ ਮਾਰਕੀਟ ਆ Punjab 'ਚ, ਤੁਸੀਂ ਇਹੀ ਨਹੀਂ ਕਵਰ ਕਰ ਸਕਦੇ। ਜੇ ਇਹ ਤੋਂ ਵੱਡਾ ਜਾਣਾ ਜੀ, ਤੁਸੀਂ ਦਿੱਲੀ ਚਲੇ ਜਾਓ, ਤੁਸੀਂ ਨਹੀਂ ਕੰਮ ਕਰ ਸਕਦੇ ਜੀ।
ਹੂੰ
ਐਡੇ ਲੈਵਲ 'ਤੇ ਤੁਹਾਡਾ ਸਕਿੱਲ ਹੋ ਹੀ ਨਹੀਂ ਸਕਦਾ ਵੀ ਤੁਸੀਂ ਸਾਰੇ Punjab ਨੂੰ ਕੈਪਚਰ ਕਰਕੇ ਤੁਸੀਂ ਦਿੱਲੀ ਤੱਕ ਜਾਓ।
ਹੂੰ
ਤਾਂ ਮੈਂ ਚਾਹੁੰਦਾ ਵੀ ਆਪਾਂ ਪੰਜਾਬੀ ਉਹੀ ਮਾਦੇ ਵਾਲੇ ਜਿਹੜੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਵਾਲੇ ਸੀ, ਉਹ ਬਣੀਏ ਵੀ ਸਾਰਾ ਕੁਛ ਪੈਦਾ ਅਸੀਂ ਕਰਨਾ, ਸਾਡੇ ਕੋਲ ਹੀ ਤਾਕਤ ਆ, ਅਸੀਂ ਇਹ ਕਰਾਂਗੇ।
ਹੂੰ ਹੂੰ।
ਇਹ ਹੌਸਲਾ ਲੈ ਕੇ ਚੱਲਾਂਗੇ ਤਾਂ Avocado ਵੀ Punjab 'ਚ ਹੀ ਲੱਗੂਗਾ ਜੀ ਫਿਰ।